Punjab and Haryana High Court ਵੱਲੋਂ ਪੰਜਾਬ ਦੇ 18 ਮੁੱਖ ਸੰਸਦੀ ਸਕੱਤਰਾਂ ਦੀਆਂ ਨਿਯੁਕਤੀਆਂ ਰੱਦ ਕੀਤੀਆਂ ਗਈਆਂ ਨੇ। ਉਹਨਾਂ ਵਿੱਚੋਂ ਇੱਕ ਨਾਮ ਸ਼ਾਮਲ ਹੈ Navjot Kaur Sidhu ਦਾ। ਡਾਕਟਰ Navjot Kaur Sidhu ਮੇਰੇ ਨਾਲ ਨੇ, ਉਹਨਾਂ ਤੋਂ ਜਾਣਦੇ ਹਾਂ ਕਿ ਜੋ ਇਹ ਫੈਸਲਾ ਅਦਾਲਤ ਵੱਲੋਂ ਸੁਣਾਇਆ ਗਿਆ ਹੈ, ਕੀ ਤੁਹਾਨੂੰ ਮਨਜ਼ੂਰ ਹੈ, ਕੀ ਕਹੋਗੇ ਇਸ ਫੈਸਲੇ ਬਾਰੇ?
ਮੈਂ ਹਮੇਸ਼ਾ ਕਹਿੰਦੀ ਹਾਂ ਕਿ ਕੋਰਟ ਦੇ ਫੈਸਲੇ ਨੂੰ ਰਿਸਪੈਕਟ ਕਰਨੀ ਚਾਹੀਦੀ ਹੈ। ਮੈਂ ਬਹੁਤ ਵਾਰ ਬੜੀ ਹੈਰਾਨ ਹੁੰਦੀ ਹਾਂ ਦੇਖ ਕੇ ਕਿ ਕੋਰਟ ਬਹੁਤ ਸਾਰੇ ਡਿਸੀਜਨਸ ਲੈਂਦੀ ਹੈ ਜਿਹੜੇ ਗਰਾਊਂਡ ਲੈਵਲ ਤੇ ਅਸੀਂ ਫੋਲੋ ਨਹੀਂ ਕਰਦੇ, which is very very wrong. ਸਾਡੀ ਪ੍ਰੈਜੈਂਟੇਸ਼ਨ ਗਵਰਨਮੈਂਟ ਦੀ ਬਹੁਤ ਜ਼ਿਆਦਾ ਵੀਕ ਹੋਣੀ ਹੈ ਕਿ ਜਿਹੜਾ ਕੋਰਟ ਨੇ ਫੈਸਲਾ ਲਿੱਤਾ। ਜੇ CPS level ਤੇ ਲੋਕਾਂ ਨੇ ਕੰਮ ਕੀਤਾ ਹੁੰਦਾ ਤੇ ਸਰਕਾਰ ਦਿਖਾ ਪਾਉਂਦੀ ਕਿ ਇਹਨਾਂ ਨੇ ਇਸ ਪੋਸਟ ਤੇ ਬੈਠ ਕੇ ਕੋਈ ਕੰਮ ਕੀਤਾ ਹੈ, ਕੋਈ ਮਿਨਿਸਟਰੀ 'ਚ ਫਾਇਦਾ ਉਠਾਇਆ ਹੈ, ਤਾਂ ਮੇਬੀ ਇਹ ਨਾ ਹੁੰਦਾ। ਸੋ ਕੋਰਟ ਦੇ ਸਾਹਮਣੇ ਕੁਝ ਇਹੋ ਜਿਹਾ ਪੇਸ਼ ਹੀ ਨਹੀਂ ਹੋਇਆ ਕਿ CPS ਨੂੰ, ਤਾਂ ਮੈਨੂੰ ਲੱਗਦਾ ਪੰਜਾਬ ਦੇ ਤਾਂ ਕਿਸੇ CPS ਨੇ ਕਦੇ ਮਿਨਿਸਟਰ ਨਾਲ ਬੈਠ ਕੇ ਕੋਈ ਮੀਟਿੰਗ ਹੀ ਨਹੀਂ ਲਿੱਤੀ ਜਾਂ ਉਹਨੂੰ ਪਤਾ ਹੀ ਨਹੀਂ ਕਿ ਮੇਰੇ ਮੰਤਰਾਲੇ ਦੇ ਵਿੱਚ ਮੈਂ ਕਿਹੜੇ ਕੰਮ ਕਰ ਸਕਦਾ। ਸੋ ਇਹ ਪੋਸਟ ਦਾ ਕੋਈ ਮਤਲਬ ਹੀ ਨਹੀਂ ਸੀ ਉਹ ਲੋਕਾਂ ਲਈ ਜਿਹੜਾ ਨੇ ਕਦੇ ਕੰਮ ਹੀ ਨਹੀਂ ਕੀਤਾ। So it's a good decision ਕਿ ਲੋਕਾਂ ਦਾ ਪੈਸਾ ਵੇਸਟ ਨਹੀਂ ਹੋਣਾ ਚਾਹੀਦਾ, ਖਰਾਬ ਨਹੀਂ ਹੋਣਾ ਚਾਹੀਦਾ। So it is a very good decision and we accept it and follow it.
ਤੁਸੀਂ ਵੀ ਇੱਕ CPS ਔਰ ਤੁਸੀਂ ਸਰਕਾਰ ਦਾ ਹਿੱਸਾ ਵੀ ਹੋ, ਕਦੇ ਲੱਗਿਆ ਕਿ ਇੰਨੇ ਜ਼ਿਆਦਾ CPS ਦੀ ਲੋੜ ਨਹੀਂ ਹੈ, ਔਰ ਕੀ ਤੁਸੀਂ ਇਸ ਚੀਜ਼ ਨੂੰ ਕਦੀ ਬਾਦਲ ਸਾਹਿਬ ਦੀ ਜਾਂ ਸਰਕਾਰ ਦੇ ਧਿਆਨ ਵਿੱਚ ਲਿਆਂਦਾ?
ਮੈਂ ਫੇਰ ਕਹਿੰਦੀ ਹਾਂ ਕਿ CPS ਦੀ ਬਹੁਤ ਜ਼ਿਆਦਾ ਲੋੜ ਹੈ। ਐਡਾ ਵੱਡਾ ਪੰਜਾਬ ਹੈ, ਇਹਨੂੰ ਥੋੜੇ ਜਿਹੇ ਮੰਤਰੀ ਨਹੀਂ ਚਲਾ ਸਕਦੇ। ਜਦੋਂ ਤੱਕ ਆਪਾਂ ਇਹ ਗੱਲ ਨਹੀਂ ਸਮਝਦੇ ਕਿ ਸਰਕਾਰ ਨੂੰ ਚਲਾਉਣ ਲਈ ਜ਼ਿਆਦਾ ਹੱਥ ਚਾਹੀਦੇ ਹੈ, ਜ਼ਿਆਦਾ ਬ੍ਰੇਨਸ ਚਾਹੀਦੇ ਹੈ ਜਿਹੜੇ ਕਿ ਕੰਮ ਕਰਨ। ਮੈਂ ਤਾਂ ਹੋਰ ਐਕਸਪੈਂਸ਼ਨ ਦੀ ਗੱਲ ਕਰ ਰਹੀ ਸੀ, ਮੈਂ ਤਾਂ ਇਹ ਗੱਲ ਕਹਿ ਰਹੀ ਸੀ ਕਿ ਹੈਲਥ ਤੇ ਅਲੱਗ MLAs ਲੱਗਣੇ ਚਾਹੀਦੇ ਹੈ, ਇੰਡਸਟਰੀ ਲਈ ਅਲੱਗ MLAs। ਸਗੋਂ ਇੱਕ ਇੱਕ MLA ਵੀ ਇੰਪੋਰਟੈਂਟ ਹੈ, ਇਕੱਲੇ CPS ਨਹੀਂ। ਇਹਨਾਂ ਦੇ ਗਰੁੱਪਸ ਬਣਨੇ ਚਾਹੀਦੇ ਸੀ ਜਿਹੜੇ ਰੈਗੂਲਰ ਪਾਲਿਸੀਜ਼ ਬਣਾਉਂਦੇ। ਪੰਜਾਬ ਸਰਕਾਰ ਸਿਰਫ 6-7 ਬੰਦਿਆਂ ਚਲਾ ਰਹੇ, 6-7 ਬੰਦੇ ਚਲਾ ਰਹੇ ਹੈ, ਉਹਦੇ ਕਰਕੇ ਇਸ਼ੂ ਹੋਇਆ। ਜੇ CPS ਨੇ ਆਪਣੇ ਕੋਈ ਕੰਮ ਕੀਤੇ ਹੁੰਦੇ ਤੇ ਦਿਖਾਣ ਜੋਗੇ ਹੁੰਦੇ ਕਿ ਅਸੀਂ ਆਪਣੇ ਆਪਣੇ ਡਿਪਾਰਟਮੈਂਟ 'ਚ ਕੋਈ ਬਹੁਤ ਭਲਾ ਕੀਤਾ, ਤੇ ਅੱਜ ਇਹ ਵਾਲਾ ਡਿਸੀਜਨ ਨਹੀਂ ਹੁੰਦਾ।
CPS ਤੋਂ ਇਲਾਵਾ ਜੇਕਰ ਅਸੀਂ ਹੋਰ ਅਹੁਦਿਆਂ ਦੀ ਗੱਲ ਕਰੀਏ, ਜਿਸ ਤਰ੍ਹਾਂ ਚੇਅਰਮੈਨ ਜਾਂ ਡਿਪਟੀ ਚੇਅਰਮੈਨ ਬਣਾਏ ਜਾਂਦੇ, ਤੁਸੀਂ ਸਮਝਦੇ ਹੋ ਕਿ ਉਹ ਸਿਰਫ ਆਪਣੇ ਚਹੇਤਿਆਂ ਨੂੰ ਖੁਸ਼ ਕਰਨ ਵਾਸਤੇ ਇਹੋ ਜਿਹੇ ਜੋੜੇ ਅਹੁਦੇ ਆ ਸਰਕਾਰ ਵੱਲੋਂ ਵੰਡੇ ਜਾਂਦੇ?
ਐਗਜ਼ੈਕਟਲੀ। ਇਹ ਪੰਜਾਬ ਦੇ ਵਿੱਚ ਤੁਸੀਂ ਆਪ ਜਾ ਕੇ ਪਰਫਾਰਮੈਂਸ ਦੇਖੋ, ਜਿੰਨੇ ਵੀ ਪੁੱਛੋ ਕਿ ਉਹਨਾਂ ਨੇ ਕੀਤਾ ਕੀ ਹੈ ਪੰਜਾਬ ਦੇ ਲਈ। ਸੋ ਮੈਂ ਹਮੇਸ਼ਾ, ਮੈਂ ਬਾਦਲ ਸਾਹਿਬ ਨੂੰ ਪਹਿਲੇ 6 ਮਹੀਨਿਆਂ 'ਚ ਕਹਿਤਾ ਸੀਗਾ ਕਿ ਕੋਈ ਵੀ ਬੰਦਾ, ਜਿਵੇਂ ਅਸੀਂ ਵੀ CPS ਹਾਂ, ਤੁਸੀਂ ਸਾਨੂੰ ਹਰ ਮਹੀਨੇ ਬੁਲਾਓ, ਹਰ ਮਹੀਨੇ ਨਹੀਂ ਤਾਂ 3 ਮਹੀਨੇ ਬੁਲਾ ਕੇ ਕਹੋ, ਬਾਅਦ ਕਹੋ ਕਿ ਤੁਸੀਂ ਕੰਮ ਕੀ ਕੀਤਾ। ਸੋ ਮੈਂ ਮੰਨਦੀ ਨਹੀਂ ਕਿ ਕੋਈ ਵੀ ਕੁਰਸੀ ਕਿਸੇ ਬੰਦੇ ਨੂੰ ਦੇਣੀ ਚਾਹੀਦੀ ਹੈ। ਜੇ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਦਾ ਭਲਾ ਹੋਵੇ, ਕਿਸੇ ਲੈਵਲ ਦੀ ਚੇਅਰਮੈਨੀ, ਵਾਈਸ ਚੇਅਰਮੈਨੀ, CPS ਕੋਈ ਪਦ ਨਹੀਂ ਮਿਲਣਾ ਚਾਹੀਦਾ ਜਦ ਤੱਕ ਤੁਸੀਂ ਉਹਦਾ ਰਿਵਿਊ ਨਾ ਲਓ ਕਿ ਤੁਸੀਂ ਉਸ ਕੁਰਸੀ ਤੇ ਬੈਠ ਕੇ ਕੰਮ ਕੀ ਕੀਤਾ। ਜਦੋਂ ਆਪਾਂ ਡਾਕਟਰਸ ਨੂੰ ਤਾਂ ਬੜੀ ਚੈਕਿੰਗ ਕਰਦੇ ਹਾਂ, ਇਹਨਾਂ ਦੇ ਮੰਥਲੀ ਰਿਕਾਰਡ ਵੀ ਲੈਂਦੇ ਹਾਂ, ਤਾਂ why not politicians ਤੇ why not ਇਹ ਚੇਅਰਮੈਨ ਤੇ ਵਾਈਸ ਚੇਅਰਮੈਨ? ਇਹਨਾਂ ਨੂੰ ਆਪਣੀ ਮਿਨਿਸਟਰੀ ਪਤਾ ਹੀ ਨਹੀਂ ਕਿ ਤੁਸੀਂ as a chairman, vice chairman Ki performance ਦੇਣੀ ਹੈ, ਸਿਵਾਏ ਕਿ ਦੋ ਚਾਰ ਉਦਘਾਟਨ ਕਰਤੇ, ਰਿਬਨ ਕੱਟ ਤੇ, ਗੱਡੀ 'ਚ ਇੱਧਰ ਘੁੰਮ ਲਏ, ਉੱਧਰ ਘੁੰਮ ਲਏ। ਸੋ ਜੇ ਪੰਜਾਬ ਦੀ ਬਹੁਤ ਸਾਰੀ ਤੁਸੀਂ ਵਿਜ਼ਨ ਲੈ ਕੇ ਚੱਲਦੇ ਹੋ ਜਾਂ ਪੰਜਾਬ ਨੂੰ ਬਹੁਤ ਅੱਗੇ ਲੈ ਕੇ ਜਾਂਦੇ ਹੋ, ਤਾਂ ਜ਼ਰੂਰੀ ਹੈ ਕਿ CPS ਹੋਣ, ਮਿਨਿਸਟਰਸ ਨੂੰ ਅਸਿਸਟ ਕਰਨ। ਇੰਨੇ ਹਲਕੇ ਇੱਕ ਇਕੱਲਾ ਮੰਤਰੀ ਨਹੀਂ ਕਵਰ ਕਰ ਸਕਦਾ, ਪਰ ਜੇ ਉਹਨਾਂ ਤੋਂ ਕੰਮ ਨਹੀਂ ਲੈਣਾ ਤੇ ਕੰਮ ਤੁਸੀਂ ਨਹੀਂ ਦਿਖਾ ਪਾਏ ਕੋਰਟ ਨੂੰ, so it is a welcome decision.
ਜਿਹੜੇ ਹੁਣ ਤੱਕ CPS ਰਹੇ ਆ, ਤੁਸੀਂ ਵੀ CPS ਸੀ, ਕੀ ਸਿਰਫ ਗੱਡੀ ਔਰ ਗਨਮੈਨ ਤੱਕ ਹੀ ਸੀਮਿਤ ਹੈ ਜਾਂ CPS ਦੀ ਵਾਕਈ ਕੋਈ ਪਾਵਰ ਹੈਗੀ ਸਰਕਾਰ ਦੇ ਵਿੱਚ?
ਦੇਖੋ, ਸਰਕਾਰ ਨੇ ਕੋਈ ਪਾਵਰ ਨਹੀਂ ਰੱਖੀ, ਪਰ ਸਰਕਾਰ ਨੇ ਰੋਕਿਆ ਵੀ ਨਹੀਂ ਵੀ ਤੁਸੀਂ ਕੰਮ ਨਾ ਕਰੋ। ਦੇ ਕਨਸਟੀਟਿਊਸ਼ਨਲ ਪਾਵਰ ਨਹੀਂ ਰੱਖੀ, ਫਾਈਲਾਂ ਨਹੀਂ ਆਈਆਂ, ਪਰ ਤੁਸੀਂ ਆਪਣੇ ਡਿਪਾਰਟਮੈਂਟ ਲਈ ਕੰਮ ਤਾਂ ਕਰ ਸਕਦੇ ਸੀ। ਪਰ ਮੈਨੂੰ ਲੱਗਦਾ ਨਹੀਂ ਕਿਸੇ ਨੇ ਵੋਲੰਟੀਅਰ ਕੀਤਾ। ਜੇ ਮੈਨੂੰ ਲੱਗਿਆ ਕਿ ਮੈਂ ਕਰ ਸਕਦੀ ਹਾਂ ਤਾਂ ਮੈਂ ਕੀਤਾ, ਤਾਂ ਮੈਨੂੰ ਰੋਕਿਆ ਵੀ ਨਹੀਂ ਕਿਸੇ ਨੇ, ਕਿਹਾ ਵੀ ਨਹੀਂ ਵੀ ਤੁਸੀਂ ਨਹੀਂ ਕਰੋ। ਪਰ ਬਾਕੀ ਡਿਪਾਰਟਮੈਂਟਸ ਤੁਸੀਂ ਉਸ ਲੈਵਲ ਦਾ ਦੇਖਿਆ ਵੀ ਕਿਸੇ ਨੇ ਵੋਲੰਟੀਅਰ ਕਰਕੇ ਉਸ ਲੈਵਲ ਦਾ ਕੰਮ ਹੀ ਨਹੀਂ ਕੀਤਾ। ਜੇ ਕੀਤਾ ਹੁੰਦਾ ਤਾਂ ਕੰਮ ਬੋਲਦਾ ਤੇ ਇਹ ਵਾਲਾ ਡਿਸੀਜਨ ਨਹੀਂ ਹੁੰਦਾ।
ਇੱਕ ਆਖਰੀ ਸਵਾਲ, ਜੇਕਰ ਪੰਜਾਬ ਦੇ ਵਿੱਚ ਅਗਲੀ ਕੋਈ ਵੀ ਸਰਕਾਰ ਆਉਂਦੀ ਹੈ, ਜੇਕਰ ਤੁਸੀਂ ਉਸ ਸਰਕਾਰ ਦਾ ਹਿੱਸਾ ਹੋਵੋਗੇ, ਕੀ ਤੁਸੀਂ ਇਸ ਚੀਜ਼ ਨੂੰ ਉਸ ਸਰਕਾਰ ਅੱਗੇ ਰੱਖੋਗੇ ਕਿ CPS ਹੋਣੇ ਚਾਹੀਦੇ ਆ ਜਾਂ ਨਹੀਂ? ਜੇਕਰ ਹੋਣੇ ਚਾਹੀਦੇ ਤਾਂ ਕਿੰਨੇ ਹੋਣੇ ਚਾਹੀਦੇ?
ਮੈਂ ਐਗਜ਼ੈਕਟਲੀ ਕਹੂੰਗੀ ਕਿ 100% ਇਸ ਗੱਲ ਨੂੰ ਕਹਿੰਦੀ ਹਾਂ ਕਿ CPS 100% ਹੋਣੀ ਚਾਹੀਦੀ ਹੈ, ਬਟ ਵਿਦ ਫੁੱਲ ਪਾਵਰਸ। Har meeting 'ਚ ਹੋਣੇ ਚਾਹੀਦੀ ਹੈ, ਪਾਲਿਸੀ ਡਿਸੀਜਨਸ 'ਚ ਹੋਣੇ ਚਾਹੀਦੇ ਹੈ, ਹਰ ਮੰਤਰਾਲੇ ਦੇ ਵਿੱਚ ਇੱਕ CPS ਹੋਣਾ ਚਾਹੀਦਾ ਹੈ। ਕਦੇ ਵੀ ਮੰਤਰੀ ਨੂੰ ਇੰਡੀਪੈਂਡੈਂਟ ਡਿਸੀਜਨ ਲੈਣ ਦਾ ਹੱਕ ਨਹੀਂ ਹੋਣਾ ਚਾਹੀਦਾ, ਕਿਉਂਕਿ ਹਮੇਸ਼ਾ ਇੱਕ ਕਾਊਂਟਰ ਬੰਦਾ ਹੁੰਦਾ ਹੈ। ਉਦੋਂ ਤੁਸੀਂ ਇੱਕ ਅੱਛੀ ਪਾਲਿਸੀ ਬਣਾਉਂਦੇ ਹੋ ਐਂਡ ਉਹਦੇ ਨਾਲ ਉਲਟਾ ਟੀਮ ਵੀ ਤੁਹਾਡੀ ਪ੍ਰੋਪਰ ਸਟਰੋਂਗ ਹੋਣੀ ਚਾਹੀਦੀ ਹੈ। ਕਿਸੇ ਵੀ ਡਿਪਾਰਟਮੈਂਟ, ਚਾਹੇ ਹੈਲਥ ਹੋਵੇ, ਚਾਹੇ ਐਜੂਕੇਸ਼ਨ ਹੋਵੇ, it is very important ਕਿ ਇੰਟੈਲੈਕਚੁਅਲਸ ਬੈਠ ਕੇ ਕੋਈ ਵੀ ਪਾਲਿਸੀ ਬਣਾਉਣ।
ਇਹ ਹਨ Navjot Kaur Sidhu. ਇਹਨਾਂ ਦਾ ਇਹੀ ਕਹਿਣਾ ਹੈ ਕਿ ਜੋ ਵੀ ਫੈਸਲਾ ਅਦਾਲਤ ਵੱਲੋਂ ਸੁਣਾਇਆ ਗਿਆ ਹੈ, ਇਹ ਉਸ ਦਾ ਸਵਾਗਤ ਕਰਦੇ ਹਨ। ਔਰ ਸਭ ਤੋਂ ਅਹਿਮ ਜੋ ਗੱਲ ਇਹਨਾਂ ਵੱਲੋਂ ਕਹੀ ਗਈ ਹੈ ਕਿ ਜਿੰਨੇ CPS Punjab ਸਰਕਾਰ ਵੱਲੋਂ ਜਿਨ੍ਹਾਂ ਨੂੰ ਨਿਯੁਕਤ ਕੀਤਾ ਗਿਆ ਸੀ, ਉਹਨਾਂ ਨੂੰ ਸਿਰਫ ਨਾਮ ਦਾ ਹੀ CPS ਬਣਾਇਆ ਗਿਆ ਸੀ, ਜਦਕਿ ਉਹਨਾਂ ਕੋਲ ਕਿਸੇ ਵੀ ਜਾਂ ਵੱਡੇ ਫੈਸਲੇ ਲੈਣ ਵਾਸਤੇ ਕੋਈ ਵੀ ਪਾਵਰ ਨਹੀਂ ਸੀ। ਔਰ ਜੋ ਪੰਜਾਬ ਦੀ ਸਿਆਸਤ ਦੇ ਵਿੱਚ ਜੋ ਵੀ ਫੈਸਲਾ ਲਿਆ ਜਾਂਦਾ ਹੈ, ਉਹ 4 ਤੋਂ 5 ਅਜਿਹੇ ਜੋ ਪੰਜਾਬ ਸਰਕਾਰ ਦੇ ਵਿੱਚ ਲੋਕ ਹਨ ਜੋ ਇਸ ਫੈਸਲੇ ਨੂੰ ਲੈਂਦੇ ਹਨ, ਜੋ ਬਹੁਤ ਹੀ ਗਲਤ ਗੱਲ ਹੈ। ਔਰ ਇਹਨਾਂ ਨੇ ਇੱਕ ਵਾਰ ਫਿਰ ਕਿਹਾ ਕਿ ਜੋ ਵੀ ਅਦਾਲਤ ਵੱਲੋਂ ਫੈਸਲਾ ਆਇਆ ਹੈ, ਉਹ ਉਸ ਦਾ ਸਵਾਗਤ ਕਰਦੇ ਹਨ। ਰਾਜੀਵ ਸ਼ਰਮਾ, ABP Sanjha, Amritsar.